ਵੇਖੋ ਕਿਵੇਂ ਖੇਤਾਂ ਦੇ ਵਿੱਚ ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ, ਬੀਬੀਆਂ ਵੀ ਇਹ ਆਪਸ ਦੇ ਵਿੱਚ ਲੜ ਪਈਆਂ। ਦਰਅਸਲ ਤੁਹਾਨੂੰ ਦੱਸ ਦਈਏ ਕਿ ਕਬਜ਼ਾ ਲੈਣ ਆਈ ਸੀ ਪੁਲਿਸ, ਪ੍ਰਸ਼ਾਸਨ ਵੀ ਪਹੁੰਚਿਆ, ਐਮਐਲਏ ਵੀ ਪਹੁੰਚਿਆ ਤੇ ਖੇਤਾਂ ਦੇ ਵਿੱਚ ਪੂਰਾ ਤੁਹਾਨੂੰ ਦੱਸ ਦਈਏ ਕਿ ਲੜਾਈ ਦਾ ਮਾਹੌਲ ਬਣਿਆ ਹੈ। ਤਸਵੀਰਾਂ ਤੁਸੀਂ ਲਾਈਵ ਵੇਖ ਸਕਦੇ ਹੋ, Live Bharat ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਭਾਜੜਾਂ ਪਈਆਂ ਹੋਈਆਂ ਨੇ। ਦਰਅਸਲ ਤੁਹਾਨੂੰ ਇਹ ਦੱਸ ਦਈਏ ਕਿ ਪੰਚਾਇਤੀ ਜ਼ਮੀਨ ਤੇ ਪ੍ਰਸ਼ਾਸਨ ਕਬਜ਼ਾ ਲੈਣ ਪਹੁੰਚਦੀ ਹੈ ਤਾਂ ਉਸ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਆਪਸ ਦੇ ਵਿੱਚ ਲੜ ਪੈਂਦੀਆਂ ਨੇ, ਪਰ ਇੱਥੋਂ ਤੱਕ ਕਿ ਪੁਲਿਸ ਵੀ ਲੜ ਪੈਂਦੀ ਹੈ। ਤਾਂ ਕਹਿ ਸਕਦੇ ਆ ਕਿ ਤਿੰਨ ਧਿਰਾਂ ਜਿਸ ਦੇ ਵਿੱਚ ਲੜਾਈ ਹੋਈ ਹੈ, ਇੱਕ ਪੁਲਿਸ ਤੇ ਦੋ ਪਿੰਡ ਵਾਲਿਆਂ ਦੇ ਵਿੱਚ। ਤਾਂ ਦੱਸ ਦਈਏ ਕਿ ਜਿਸ ਤੋਂ ਬਾਅਦ ਕਾਫੀ ਕੁੱਟ ਕਟਾਪਾ ਵੀ ਚਾੜਿਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੰਚਾਇਤੀ ਜ਼ਮੀਨ ਦਾ ਜਦ ਕਬਜ਼ਾ ਲੈਣ ਆਉਂਦੇ ਹੈ ਤਾਂ ਬੀਬੀਆਂ ਵੀ ਆਪਸ ਦੇ ਵਿੱਚ ਲੜ ਪੈਂਦੀਆਂ ਨੇ ਤੇ ਦੋ ਧਿਰਾਂ ਵੀ ਜਿਹੜੀਆਂ ਨੇ ਖੇਤਾਂ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਲੜ ਪੈਂਦੀਆਂ ਨੇ ਤਾਂ ਪੁਲਿਸ ਵੀ ਲੜਾਈ ਕਰਦੀ ਨਜ਼ਰ ਆਉਂਦੀ ਹੈ। ਤਾਂ ਉੱਥੇ ਹੀ ਤੁਸੀਂ ਤਸਵੀਰਾਂ ਨੂੰ ਗੌਰ ਨਾਲ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਜਿਹੜਾ ਮਾਹੌਲ ਹੈ ਗਰਮਾਇਆ ਹੋਇਆ ਹੈ, ਕਿਸ ਤਰੀਕੇ ਦੇ ਨਾਲ ਇੱਕ ਦੂਜੇ ਪਿੱਛੇ ਮਾਰਨ ਦੇ ਹੀ ਭੱਜਦੇ ਨੇ। ਬੀਬੀਆਂ ਟਰੈਕਟਰ ਦੇ ਆੜੇ ਖੜੇ ਹੋ ਜਾਂਦੀਆਂ ਨੇ, ਟਰੈਕਟਰ ਨਹੀਂ ਜਾਣ ਦਿੰਦੀਆਂ। ਤੁਸੀਂ ਲਗਾਤਾਰ Live Bharat ਦੇ ਬਣੇ ਹੋ, ਅਸੀਂ ਤੁਹਾਡੇ ਨਾਲ ਜਿਹੜੀ ਵੀਡੀਓ ਹੈ, ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਭਾਜੜਾਂ ਪਈਆਂ ਨੇ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਬੀਬੀਆਂ ਵੀ ਜਿਹੜੀਆਂ ਨੇ ਆਪਸ ਦੇ ਵਿੱਚ ਲੜ ਪੈਂਦੀਆਂ ਨੇ। ਤਾਂ ਪੁਲਿਸ ਤੇ ਤਾਂ ਡਾਂਗਾਂ ਚੱਲਦੀਆਂ ਹੀ ਚੱਲਦੀਆਂ ਨੇ, ਪਰ ਬੀਬੀਆਂ ਵੀ ਕੁਝ ਘੱਟ ਨਹੀਂ, ਉਹ ਵੀ ਆਪਸ 'ਚ ਲੜ ਪੈਂਦੀਆਂ ਨੇ। ਉੱਥੇ ਹੀ ਇੰਨਾ ਹੀ ਨਹੀਂ ਬਲਕਿ ਐਮਐਲਏ ਦੇ ਵੱਲੋਂ ਕਹਿਣਾ ਹੈ ਕਿ ਲੜਾਈ ਨਾ ਕੀਤੀ ਜਾਵੇ। ਹਾਲਾਂਕਿ ਪੰਚਾਇਤੀ ਜ਼ਮੀਨ ਜਿਹੜੀ ਹੈ ਇਹ ਇਸ ਨੂੰ ਲੈ ਕੇ ਰੋਕਿਆ ਜਾਂਦਾ ਹੈ। ਬੀਬੀਆਂ ਕਹਿੰਦੀਆਂ ਨੇ ਕਿ ਇਸ ਦਾ ਕਬਜ਼ਾ ਨਹੀਂ ਲਿੱਤਾ ਜਾਵੇਗਾ। ਕਬਜ਼ਾ ਲੈਣ ਆਏ ਹੋਏ ਪ੍ਰਸ਼ਾਸਨ, ਪੁਲਿਸ, ਇੱਥੋਂ ਤੱਕ ਕਿ ਐਮਐਲਏ ਵੀ ਉੱਥੇ ਪਹੁੰਚਦਾ ਹੈ, ਪਰ ਲੜਾਈ ਜਿਹੜੀ ਹੈ ਦੋ ਧਿਰਾਂ ਦੇ ਵਿੱਚ ਵੱਧ ਜਾਂਦੀ ਹੈ। ਉੱਥੇ ਹੀ ਉਸ ਤੋਂ ਬਾਅਦ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਲੜਾਈ ਨੂੰ ਵੀ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਬੀਬੀਆਂ ਵੀ ਆਪਸ ਦੇ ਵਿੱਚ ਲੜਾਈ ਕਰਦੀਆਂ ਤੇ ਇਸ ਕਬਜ਼ੇ ਨੂੰ ਰੋਕਣ ਦੀ ਗੱਲ ਨੂੰ ਲੈ ਕੇ ਬੀਬੀਆਂ ਵੀ ਆਪਸ ਦੇ ਵਿੱਚ ਲੜਾਈ ਕਰਦੀਆਂ ਨਜ਼ਰ ਆਉਂਦੀਆਂ ਨੇ। ਖਬਰ ਨੂੰ ਅੰਤ ਤੱਕ ਵੇਖੋ, ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਤੇ ਹੋਰ ਖਬਰਾਂ ਦੇ ਲਈ ਬਣੇ ਰਹੋ Live Bharat ਦੇ ਨਾਲ।
ਇਹ ਸਾਡੇ ਜਲਾਲਾਬਾਦ ਬਲਾਕ ਦਾ ਪਿੰਡ ਚੱਕ ਮੁਹੰਮਦੇ ਵਾਲਾ, ਇਹਦੇ ਵਿੱਚ ਕਰੀਬ 12 ਤੋਂ ਜ਼ਿਆਦਾ ਏਕੜ ਤੇ ਕਬਜ਼ਾ ਸੀ, ਜਿਹਦੇ ਵਿੱਚੋਂ ਸਾਡੇ ਕੋਲ 7 ਏਕੜ ਦੇ ਕਰੀਬ ਅੱਜ ਕਬਜ਼ਾ ਵਾਰੰਟ ਸੀ।
ਤੇ ਪੁਲਿਸ ਪ੍ਰਸ਼ਾਸਨ ਦੀ ਮਦਦ ਨਾਲ ਐਸਐਚਓ ਅੰਗਰੇਜ਼ ਸਿੰਘ ਸਾਡੇ ਕੋਲ ਆਏ ਹੋਏ ਆ, ਐਸਡੀਐਮ ਸਾਹਿਬ ਨੇ, ਐਮਐਲਏ ਸਾਹਿਬ ਆਏ ਨੇ, ਮੇਰਾ ਸਾਰਾ ਸਟਾਫ ਦਫ਼ਤਰ ਦਾ, ਤੇ ਇਹ ਸਾਰੇ ਰਲ ਮਿਲ ਕੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਅੱਜ ਕਬਜ਼ਾ ਅਸੀਂ ਲੈ ਰਹੇ ਹਾਂ, ਜਿਹਦੇ ਚ 4 ਕਿੱਲੇ ਇੱਥੇ ਸੀ, ਅਸੀਂ 5 ਏਕੜ ਤੇ ਦੂਜਾ ਦੂਜੇ ਪਿੰਡ ਜਾ ਕੇ ਅਸੀਂ ਕਬਜ਼ਾ ਪ੍ਰਾਪਤ ਕਰਾਂਗੇ। ਬਿਲਕੁਲ, ਪੰਜਾਬ ਸਰਕਾਰ ਵੱਲੋਂ ਇਹ ਜਦੋਂ ਦੀ ਇਹ ਸਰਕਾਰ ਆਈ ਹੈ, ਇਹਦੇ ਵੱਲੋਂ ਕਬਜ਼ੇ ਛੁਡਾਉਣ ਲਈ ਕਰੀਬ 90 9000 ਏਕੜ ਜਿਹੜਾ ਕਬਜ਼ਾ ਛੁਡਾਇਆ ਗਿਆ ਤੇ ਇਹ ਮੁਹਿੰਮ ਸਾਡੀ ਲਗਾਤਾਰ ਡੇਢ ਪੌਣੇ 2 ਸਾਲ ਤੋਂ ਜਾਰੀ ਹੈ। ਸਾਡੇ ਬਲਾਕ ਵਿੱਚ ਵੀ ਪਿਛਲੇ ਸਾਲ ਅਸੀਂ ਚੱਕ ਵਜੀਦੇ ਕਬਜ਼ਾ ਲਿਆ ਸੀ, ਦੂਸਰੇ ਬੱਗੇ ਕੇ ਉਤਾੜ ਵੀ ਅਸੀਂ ਕੁਝ ਜ਼ਮੀਨਾਂ ਦੀ ਆਕਸ਼ਨ ਕੀਤੀ ਸੀ ਲੋਕਾਂ ਦੇ ਸਹਿਯੋਗ ਨਾਲ, ਇਹ ਵੀ ਅਸੀਂ ਅੱਜ ਕਬਜ਼ਾ ਲਿਆ। ਇਹ ਸਾਡੀ ਮੁਹਿੰਮ ਲਗਾਤਾਰ ਜਾਰੀ ਰਹਿੰਦੀ ਹੈ ਕਿਉਂਕਿ ਕਾਫੀ ਲੰਮੇ ਚੌੜੇ ਕੇਸ ਹੁੰਦੇ ਨੇ। ਇਸ ਜ਼ਮੀਨ ਤੇ ਵੀ ਅਸੀਂ 2013 ਤੋਂ ਲਗਾਤਾਰ ਕੇਸ ਵੱਖ-ਵੱਖ ਕੋਰਟਾਂ 'ਚ ਫੇਸ ਕਰ ਰਹੇ ਸੀ, ਸਾਡੇ ਹੱਕ 'ਚ ਹੋ ਰਹੇ ਸੀ। ਹੁਣ ਫਾਈਨਲ ਡਿਸੀਜਨ ਸਾਡੇ ਕੋਲ 7/23 ਵਿੱਚ ਆਇਆ ਹੈ ਤੇ ਸਾਰੀ ਪ੍ਰੋਸੀਜਰ ਪੂਰੀ ਕਰਕੇ ਅਸੀਂ ਅੱਜ ਕਬਜ਼ਾ।